ਸਾ 7 ਅਗਸਤ 2024 ਦੀ ਚਿੱਠੀ ਹੈ ਦੋ ਪ੍ਰਪੋਜ਼ਲ ਰੇਲਵੇ ਬੋਰਡ ਨੂੰ ਜੈਨੇ ਮੇਰੀ ਕੀਤੀ ਤੋਂ ਬਾਅਦ ਇਹਦੇ ਵਿੱਚ ਮੈਂ ਰਿੰਡੇ ਤੋਂ ਛਾਤਾ ਦੀ ਮੰਗੀ ਹੈ ਸੈਂਟਰ ਤੋਂ ਬਾਇਆ ਪਟਿਆਲਾ ਡੈਲੀ ਉਹਦੇ ਚ ਸ਼ਾਹਪੁਰ ਜੀ ਬੜੀ ਚਿੰਤਾ ਕਰਦੇ ਸੀ ਇਹਨਾਂ ਦੇ ਕਹੇ ਤੇ ਕਿ ਨਾਬਾ ਵਿਧਾਨ ਸਭਾ ਹਲਕੇ ਨੂੰ 8:14 ਮਿੰਟ ਤੇ ਛਾਤਾ ਦੀ ਇੱਥੇ ਰੁਕਿਆ ਕਰੂੰਗੀ 8:16 ਮਿੰਟ ਤੇ ਚੱਲੂਗੀ ਉੱਥੇ ਤੇ ਵਹੀ ਛਾਤਾ ਗੱਡੀ ਸ਼ਾਮ ਨੂੰ 5:38 ਮਿੰਟ ਤੇ ਨਾਬੇ ਰੁਕਿਆ ਕਰੂੰਗੀ 5:40 ਮਿੰਟ ਤੇ ਇੱਥੋਂ ਚੱਲ ਪਿਆ ਕਰੂੰਗੀ ਜੇ ਵੀਡੇ ਤੋਂ ਸ਼ੁਰੂ ਹੋ ਗਏ ਆਹ ਪ੍ਰਪੋਜ਼ਲ ਬਣ ਚੁੱਕਿਆ ਜੀ ਰੇਲਵੇ ਬੋਰਡ ਕੋਲ ਗਿਆ ਚਿੱਠੀ ਤੁਹਾਨੂੰ ਸਾਰਿਆਂ ਨੂੰ ਦੇ ਦਾਂਗੇ WhatsApp ਤੇ ਭੇਜ ਦੂੰਗਾ ਤੇ ਜਿਹੜੀ ਆਹ ਸਟਾਪੀ ਹੈਗੀ 6:10 ਤੇ ਉੱਥੋਂ ਬਟਿੰਡੇ ਤੋਂ ਛੱਡਿਆ ਕਰੂੰਗੀ 1:25 ਤੇ ਨਿਊ ਦਿੱਲੀ ਰੇਲਵੇ ਸਟੇਸ਼ਨ ਕਨਸਿਡਰੇਟ 1:25 ਤੇ ਤੇ ਉਹੀ ਟ੍ਰੇਨ ਨਾਬੇ ਜਿਹੜੀ ਸਵੇਰੇ ਪਹੁੰਚੂਗੀ 8:14 ਤੇ 8:16 ਤੇ ਚੱਲੂਗੀ ਤੇ ਸ਼ਾਮ ਨੂੰ 5:38 ਤੇ ਨਾਬੇ ਦੇ ਲੋਕ ਇੱਥੇ ਉਤਰ ਜਿਆ ਕਰਨਗੇ ਨਾਬੇ ਵਿਧਾਨ ਸਭਾ ਹਲਕੇ ਲਈ ਮੈਂ ਅੱਜ ਬੇਨ ਆਇਆ ਸੀ ਕਿਉਂਕਿ ਪਾਰਟੀ ਦਾ ਮੈਂ ਤਾਂ ਇੱਕ ਵਰਕਰ ਆ ਪਾਰਟੀ ਦਾ ਆਪਾਂ ਸਾਰੇ ਨਾਲ ਮਿਲ ਕੇ ਐਫਰਟ ਕਰ ਕਿਤੇ ਨੇ ਤੇ ਉਹਦੇ ਚ ਨਾਬਾ ਵਿਧਾਨ ਸਭਾ ਹਲਕੇ ਨੂੰ ਸ਼ਾਹਪੁਰ ਜੀ ਦੇ ਕਹੇ ਤੇ ਆ ਟਾਈਮ ਮੈਂ ਪੁਆਇਆ ਹੈਗਾ ਕਿ ਨਾਬੇ ਸਟਾਪਿੰਗ ਹੋਵੇਗਾ ਅੰਦਾਜ਼ਾ ਕਿੰਨੇ ਦੇਰੋਂ ਸਟਾਰਟ ਹੋਵੇਗੀ ਆਹ ਜੀ ਐਗਜ਼ੈਕਟ ਤਾ ਮੈਂ ਤੁਹਾਨੂੰ ਦਿੱਲੀ ਗੱਲ ਕਰਨ ਤੋਂ ਬਾਅਦ ਦੱਸੂਗਾ ਟਾਈਮ ਤੇ ਤੁਹਾਨੂੰ ਜਿ ਬਕਾਇਦਾ ਇਹਦਾ ਅਨਾਉਂਸਮੈਂਟ ਹੋਊ ਕਿ ਸਾਰਾ ਕੁਝ ਹੋ ਗਿਆ ਪ੍ਰੋਪੋਜ਼ਲ ਮੈਂ ਤੁਹਾਨੂੰ ਭੇਜ ਦਿੰਦਾ ਦੋ ਦੋ ਪ੍ਰੋਪੋਜ਼ਲ ਗਏ ਨੇ ਬਣ ਕੇ ਦੋ ਟ੍ਰੇਨਸ ਤੇ ਇਸ ਪਾਟਕਾ ਦੇ ਉੱਪਰ ਓਵਰ ਬ੍ਰਿਜ ਤੇ ਅੰਡਰ ਬ੍ਰਿਜ ਬਣਨੇ ਪੈਂਡਿੰਗ ਨੇ ਜਿਵੇਂ ਕੋਈ ਰੋਡ ਦੇ ਉੱਪਰ ਕਿ ਉਹ ਦੁਆਰਾ ਕੋਣੀ ਰੇਲਵੇ ਭਾਗ ਨੂੰ ਨਹੀਂ ਸਕਦਾ ਨਹੀਂ ਦੇਖੋ ਇਹਦੇ ਜਿਹੜੇ ਅੰਡਰ ਬ੍ਰਿਜ ਜਾਂ ਓਵਰ ਬ੍ਰਿਜ ਦੀ ਗੱਲ ਕਰਦੇ ਆਂ ਸੈਂਟਰ ਦਾ ਕਰਨਾ ਚਾਹੁੰਦਾ ਹੁੰਦਾ ਸਾਰੇ ਕੰਮ ਜਿਵੇਂ ਪਟਿਆਲਾ ਨਾਭਾ ਰੋਡ ਹੈ ਪੋਰਡਿੰਗ ਕਰਾਉਣ ਲਈ 32 ਕਰੋੜ 55 ਲੱਖ ਰੁਪਏ ਦੀ 2019 ਦੀ ਪਾਸ ਕਰਾਈ ਹੋਈ ਹੈ ਲੇਕਿਨ ਪੰਜਾਬ ਸਰਕਾਰ ਉਦੋਂ ਦੀ ਕਾਂਗਰਸ ਸਰਕਾਰ ਤੇ ਹੁਣ ਦੀ ਆਮ ਆਦਮੀ ਪਾਰਟੀ ਸਰਕਾਰ ਡੀਪੀਆਰ ਹੀ ਨਹੀਂ ਭੇਜਦੇ ਤੇ ਜਿਹੜੇ ਦੇਖ ਵੀ ਓਵਰ ਬ੍ਰਿਜ ਦੀ ਗੱਲ ਕਰਦੇ ਜਾਂ ਹੋਰ ਚ ਉਹਦੇ 'ਚ ਵੀ ਆਪਾਂ ਨੂੰ ਐਫਰਟਸ ਕਰਕੇ ਜੇ ਮੇਰੇ ਧਿਆਨ 'ਚ ਲਿਆਉਂ ਚੀਜ਼ ਹੋਊਗੀ ਐਫਰਟਸ ਕਰਕੇ ਆਪਾਂ ਨਾਭਾ ਬਿਨਾਂ ਸ਼ਾਹਪੁਰ ਜੀ ਦੱਸੋ ਸਾਰੇ ਦੱਸੋ ਹਾਂ ਉਹਦੇ 'ਚ ਐਗਜ਼ੈਕਟ ਜਿਵੇਂ ਕਮਿੰਦੇ ਜੀ ਦੱਸਦੇ ਨੇ ਵੀ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਨਹੀਂ ਲਿਆ ਹਿੱਸਾ ਨਹੀਂ ਲਿਆ ਕਿ ਮੈਚਿੰਗ ਗ੍ਰਾਂਟ ਪਾਉਣੀ ਪੈਂਦੀ ਹੁੰਦੀ ਹੈ ਤੇ ਉਹਦੇ 'ਚ ਐਗਜ਼ੈਕਟ ਜੋ ਫਿਗਰ ਹੋਊਗੀ ਕਿਉਂ ਨਹੀਂ ਕੀਤਾ ਗਿਆ ਉਹ ਤਾਂ ਡਾਟਾ ਦੇਖ ਕੇ ਮੈਂ ਦੱਸ ਸਕਦਾ ਤੁਹਾਨੂੰ ਲੇਕਿਨ ਆਉਣ ਵਾਲੇ ਸਮੇਂ 'ਚ ਮੈਂ ਤੁਹਾਨੂੰ ਦੱਸਾਂਗਾ ਨਾ ਭਾਰਤੀ ਜਨਤਾ ਪਾਰਟੀ ਜਿਹੜੇ ਸਾਡੇ ਆਉਣ ਵਾਲੇ ਸਾਲ ਹੈਗੇ ਨੇ ਪੂਰੇ ਤਕੜੇ ਹੋ ਕੇ ਭਾਰਤੀ ਜੰਦਾ ਪਾਰਟੀ ਪੰਜਾਬ ਦੇ ਲੋਕਾਂ ਚ ਜਿਹੜੇ ਡਿਵੈਲਪਮੈਂਟ ਦੇ ਪ੍ਰੋਜੈਕਟ ਹੈਗੇ ਜਦੋਂ ਪੂਰੇ ਹਿੰਦੁਸਤਾਨ ਜਾ ਰਹੇ ਹੋਗੇ ਪੰਜਾਬ ਪੂਰੇ ਦੇ ਪੂਰੇ ਆਉਣਗੇ ਕੋਈ ਵੀ ਪ੍ਰੋਜੈਕਟ ਐਸਾ ਨਹੀਂ ਹੈ ਜਿਹੜਾ ਪੰਜਾਬ ਚ ਨਾ ਆਵੇ ਚਾਹੇ ਰੇਲਵੇ ਦਾ ਹੋਵੇ ਚਾਹੇ ਇਨਫਰਾਸਟ੍ਰਕਚਰ ਦਾ ਹੋਵੇ ਚਾਹੇ ਹਸਪੀਟਲ ਦਾ ਹੋਵੇ ਸਾਰੀਆਂ ਚੀਜ਼ਾਂ ਬੰਦ ਦਾ ਚੀਜ਼ ਪਟਿਆਲਾ ਜ਼ਿਲ੍ਹੇ ਲਈ ਲੈ ਕੇ ਆਉਂਦੇ ਨਗਰ ਕੌਂਸਲ ਨਾਪਾਟ ਬੇਟ ਰਸਮੀਆ ਮਤਾ ਜਿਹੜਾ ਪਾਇਆ ਗਿਆ ਸੀ ਉਹਦੀ ਕੱਲ ਡੇਟ ਹੈ 16 ਤਰੀਕ ਨੂੰ ਰੋਡ ਦੇ ਕਾਉਂਸਲਰ ਬਾਰ-ਬਾਰ ਵੀਰ ਕਰ ਰਹੇ ਨੇ ਤੇਰੇ ਤੋਂ ਲੈਣ ਨੂੰ ਕਿਹਾ ਹੋਇਆ ਨੇ ਕਿਸੇ ਵੀ ਰਾਏ ਦੇ ਨਾਲ ਆ ਪਰ ਜਿਹੜੇ ਬੰਦੇ ਦੇ ਖਿਲਾਫ ਅਸਤਾ ਕਰ ਪਾਇਆ ਉਹਨੂੰ ਦੁਆਰਾ ਪ੍ਰੈਜ਼ੀਡੈਂਟ ਨਾ ਬਣਾਇਆ ਜਾਵੇ ਦੇਖੋ ਇਹ ਮੈਨੂੰ ਪਤਾ ਲੱਗਿਆ ਹੈਗਾ ਕਿ ਜਿਹੜਾ ਪੰਕਜ ਬੱਪੂ ਆ ਇਹਨਾਂ ਨੂੰ ਚਾਹੁੰਦੇ ਨੇ ਉਹਦੀ ਘਰ ਵਾਲੀ ਸੁਜাতা ਜਿਹੜੀ ਹੈਗੀ ਆ ਉਹਨੂੰ ਵੀ ਪ੍ਰਧਾਨ ਰੱਖਿਆ ਜਾਵੇ ਕਿਸੇ ਤਰੀਕੇ ਐਂ ਜਿਹੜੇ ਐਮਸੀ ਨੇ ਇਥੋਂ ਦੇ ਉਹਨਾਂ ਨੂੰ ਦਬਾਇਆ ਜਾ ਰਿਹਾ ਤੇ ਇਹ ਐਮਸੀ ਚੋਂ ਦੀ ਐਮਸੀ ਤਾਂ ਟੋਟਲੀ ਉਲਟ ਨੇ ਕੀ ਕਿਸੇ ਤਰੀਕੇ ਉਹਨਾਂ ਤੋਂ ਖੜਾ ਚੁੜਾਇਆ ਜਾਵੇ ਦਿਮਾਗ ਪ੍ਰਧਾਨ ਲਾਇਆ ਜਾਵੇ ਇਲਾਕੇ ਦੀ ਸੇਵਾ ਕੀਤੀ ਜਾਵੇ ਲੇਕਿਨ ਜਿਹੜੇ ਹਲਕੇ ਦੇ ਵਿਧਾਇਕ ਨੇ ਜਾਂ ਹਲਕੇ ਦੇ ਹੋਰ ਲੋਕ ਨੇ ਉਹ ਚਾਹੁੰਦੇ ਨਹੀਂ ਕਿ ਇੱਕ ਜਿਸ ਬੰਦੇ ਤੇ ਇਲਜ਼ਾਮ ਹੀ ਲੱਗ ਕੇ ਫੜਿਆ ਗਿਆ ਦੋਸ਼ੀ ਘਰਾਣ ਹੋ ਗਿਆ ਪਰਚਾ ਦਰਜ ਹੋ ਗਿਆ ਕਿ ਤੁਹਾਡੇ ਦੇ ਟਰਾਲੀਆਂ ਚੋਰੀਆਂ ਕਰਨ ਦਾ ਦੋਸ਼ ਹੈਗਾ ਕਿਸਾਨਾਂ ਕਿਸਾਨ ਯੂਨੀਅਨ ਨੇ ਧਰਨਾ ਲਾਉਣਾ ਪਿਆ ਉਹਨਾਂ ਨੂੰ ਕਹਾਤ ਜੀ ਪਰਚਾ ਕਰਦੀ ਤੁਸੀਂ ਇਸ ਤੋਂ ਕੀ ਇਨਸਾਫ ਦੀ ਮੰਗ ਰੱਖ ਸਕਦੇ ਆ ਪਰ ਉਹ ਨਹੀਂ ਕਰ ਸਕਦੇ ਲੇਕਿਨ ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਕਿਸੇ ਐਮਸੀ ਨਾਲੇ ਕਿਸੇ ਤਰ੍ਹਾਂ ਤੱਕਾ ਹੁੰਦਾ ਉਹ ਮੈਨੂੰ ਸੰਪਰਕ ਕਰੇ ਮੈਂ ਦੇਖਦਾ ਕਿ ਮੈਂ ਕੋਈ ਤੱਕਾ ਕਰਦਾ ਆ ਜਿਹੜੇ ਲੋਕ ਅਸੀਂ ਬੈਠੇ ਆ ਇੱਥੇ 1% ਵੀ ਕੋਈ ਬੰਦਾ ਮਾੜਾ ਨਹੀਂ ਬੈਠਾ ਸਾਰੇ ਇਮਾਨਦਾਰ ਬੇਦਾਗ ਲੋਕ ਨੇ ਜਿਨ੍ਹਾਂ ਨੇ ਹਾ ਜ਼ਿਲ੍ਹਾ ਪ੍ਰਧਾਨ ਰਏ ਨੇ ਸਾਡੇ ਸੁਖਸ਼ਾਣ ਜੀ ਸੋਨੀ ਜੀ ਅਮੇ ਜੰਨਨਦੀਪ ਆਦਿ ਤੋਂ ਦੇ ਵਪਾਰ ਕਰਦੇ ਆ ਲੇਕਿਨ ਮਾੜਾ ਕੰਮ ਕੋਈ ਨਹੀਂ ਕਰਦਾ ਅਸਰ ਕਾ ਜਿਹੜੀ ਹੈਗੀ ਹੈ ਤੁਸੀਂ ਆਪ ਨਾਪੇ ਦੇ ਇਨੇ ਸਿਆਣੇ ਵਿਦਵਾਨ ਪੱਤਰਕਾਰ ਹੋ ਤੁਸੀਂ ਇੱਕ ਆਵਾਜ਼ ਬਣੋ ਤਾਕਤ ਬਣੋ ਸਾਡੀ ਸਹੀ ਨੂੰ ਸਹੀ ਗਲਤ ਨੂੰ ਗਲਤ ਕਹੋ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਜੇ ਕਿਸੇ ਨਾਲ ਕੋਈ ਤੱਕਾ ਹੋ ਰਿਹਾ ਕਿਸੇ ਐਮਸੀ ਦਾ ਕੋਈ ਆਵਾਜ਼ ਦਬਾਈ ਜਾ ਰਹੀ ਹੈ ਕਿਸੇ ਨੂੰ ਧਮਕੀਆਂ ਮਿਲ ਰਹੀਆਂ ਨੇ ਉਹ ਮੈਨੂੰ ਟੈਲੀਫੋਨ ਕਰਕੇ ਦੱਸੇ ਜਿਹੜਾ ਇੱਥੇ ਬੇਪਰੋਸਗੀ ਮੱਥਾ ਪਾਇਆ ਹੋਇਆ ਹੈ ਬਿਲਕੁਲ ਗਲਤ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ ਇੱਥੇ ਨਗਰ ਕਾਉਂਸਲ ਦੀ ਪ੍ਰਧਾਨਗੀ ਕਰੇ ਉਹ ਕਿਉਂ ਨਹੀਂ ਕੋਈ ਚੰਗਾ ਬੰਦਾ ਇੱਥੇ ਪ੍ਰਧਾਨਗੀ ਕਰ ਸਕਦਾ ਜੋੜ ਚੱਕੇ ਲਿਆ ਕੇ ਆਪਾਂ ਬਿਠਾ ਦਿੰਨੇ ਨੇ ਨਾਬਾ ਇਹਨਾਂ ਸੋਹਣਾ ਸ਼ਹਿਰ ਇਹਨਾਂ ਚੰਗਾ ਸ਼ਹਿਰ ਇਹ ਨਾਬਾ ਰਿਜ਼ਰਵ ਨਾ ਨਾ ਹੁੰਦਾ ਮੈਂ ਇੱਥੋਂ ਮੈਂ ਇੱਥੋਂ ਕਿਆਰੀ ਕਰਦਾ ਇਹਨਾਂ ਪਿਆਰ ਆ ਮੈਨੂੰ 90 ਦੇ ਲੋਕਾਂ ਨਾਲ ਨਾਬੇ ਲੋਕ ਤਾਂ ਆਦਮੀ ਕਿ ਨਹੀਂ ਪੂਰੇ ਇੱਥੋਂ ਦੇ ਲੋਕ ਧਰਮ ਦੇ ਨਾਮ ਤੇ ਕੋਈ ਕਿਸੇ ਨੂੰ ਦੁੱਖ ਤਕਲੀਫ ਹੋਵੇ ਐ ਇਕੱਠੇ ਹੋ ਜਾਂਦੇ ਨੇ ਇਥੋਂ ਦੇ ਲੋਕਾਂ ਦੀ ਫਿਤਰਤ ਹੈ ਇਥੋਂ ਦੇ ਲੋਕ ਜਿਹੜੇ ਹੈਗੇ ਨੇ ਧਾਰਮਿਕ ਪਰिवਰਤੀ ਦੇ ਲੋਕ ਨਹੀਂ ਲੇਕਿਨ ਇਹਨਾਂ ਨੂੰ ਇੱਥੇ ਕੀ ਪ੍ਰੋਬਲਮ ਆ ਰਹੀ ਹੈ ਇੱਥੇ ਕੋਈ ਚੰਗਾ ਇਹਨਾਂ ਨੂੰ ਨੁਮਾਇੰਦਾ ਨਹੀਂ ਮਿਲ ਰਿਹਾ ਇਹਨਾਂ ਨੂੰ ਜੇ ਆਪਾਂ ਦੇਖੀਏ ਪੱਤਰਕਾਰ ਭਰਾ ਵੀ ਸਾਰੇ ਮੇਰੇ ਤੋਂ ਜ਼ਿਆਦਾ ਸਿਆਣੇ ਹੋ ਤੁਸੀਂ ਵੀ ਦੁਖੀ ਹੋਊਂਗੇ ਸਾਨੂੰ ਕਿ ਚੰਗਾ ਲੀਡਰ ਮਿਲੇ ਜਿਹੜਾ ਇੱਥੇ ਆਪਣੇ ਹਲਕੇ ਦੀ ਡਿਵੈਲਪਮੈਂਟ ਕਰੇ ਚੋੜਚਕਾ ਦੀ ਬੰਦ ਕਰੇ ਉਹੀ ਲੋਕੋਂ ਦਾ ਮੈਂ ਆਉਣ ਲੱਗਿਆ 90 2010 ਦਾ 12 ਦਾ ਅੱਜ 12 13 ਸਾਲ ਹੋ ਗਏ ਕਿ ਜੋ ਜੋ ਇੱਥੇ ਡਵੈਲਪਮੈਂਟ ਚਾਹੀਦੀ ਸੀ ਕੰਮ ਦੀ ਜੋ ਡਵੈਲਪਮੈਂਟ ਚਾਹੀਦਾ ਸੀ ਇੱਥੇ ਸਿਸਟਮ ਕਿੱਡਾ ਸ਼ਹਿਰ ਨਾ ਭਾਜੀ ਮੈਂ ਕੂੜੇ ਦੇ ਢੇਰੀ ਨਹੀਂ ਚੱਕਿਆ ਯਾਰ ਇਹਨਾਂ ਨੂੰ ਨਾਪੇ ਮੈਂ ਸੀਵਰੇਜ ਦਾ ਕੰਮ ਕਰਾਇਆ ਤੁਹਾਨੂੰ ਪਤਾ ਹੀ ਹੈ ਉਦੋਂ ਡਬਲਿਊਡੀ ਤੁਹਾਨੂੰ ਪਤਾ ਹੀ ਹੈ ਉਦੋਂ ਇੱਕ ਪਾਸੇ ਆ ਪਬਲਿਕ ਹੈਲਥ ਦਾ ਮੇਰੇ ਕੋਲ ਆਏ ਐਸਡੀਓ ਸੀਵਰੇਜ ਬੋਰਡ ਦੇ ਉਹ ਕਹਿੰਦੇ ਇੱਕ ਪਾਸੇ ਮੈਂ ਪਾਈਪ ਆ ਗਈ ਹੀਰਾ ਮੈਲ ਕੋ ਉਹ ਪਾਈਪਾਈ ਉਹਨਾਂ ਨੇ ਪਾਣੀ ਪਾ ਕੇ ਦੇਖਿਆ ਕਿ ਕਿਸੇ ਤਰੀਕੇ ਉਹ ਚੱਲਦਾ ਹੋ ਗਿਆ ਉਹ ਜਾ ਕੇ ਦੇਖਿਆ ਉਹਨਾਂ ਨੇ ਦੂਜੇ ਪਾਸੇ ਗੱਡੇ ਪਸਾਏ ਪਏ ਦੂਜੇ ਪਾਸੇ ਗੱਡੇ ਪਸਾਏ ਹੋਏ ਉਹ ਐਸਟੀਐਮ ਐਸਡੀਓ ਸੀਗੇ ਗੁਰਪਾਲ ਸਿੰਘ ਮੈਨੂੰ ਅੱਜ ਵੀ ਨਾਮ ਯਾਦ ਆ ਉਹ ਉੱਥੇ ਜਾ ਕੇ ਗੱਡੇ ਪਸਾਦੇ ਵੀ ਪਾਣੀ ਦਾ ਕੰਮ ਨਾ ਚੱਲੇ ਉਹ ਕਿਉਂ ਸੀਗਾ ਕਿਉਂਕਿ ਮੈਂ ਸੀਵਰੇਜ ਬੋਰਡ ਤੋਂ ਠੇਕਾ ਕਰਾਇਆ ਸੀ ਮਿਊਨਿਸਪਲ ਕਮੇਟੀ ਨੂੰ ਪੈਸਾ ਨਹੀਂ ਸੀ ਲੈਣ ਦਿੱਤਾ ਮੈਂ ਕਿਉਂ ਕਿਉਂ ਨਹੀਂ ਜ਼ਿਲ੍ਹਾ ਨਹੀਂ ਦਿੱਤਾ ਕਿਉਂਕਿ ਮੈਨੂੰ ਪਤਾ ਸੀ ਸੀਵਰੇਜ ਕੋਲ ਦਾ ਜਿਹੜਾ ਹੈਗਾ ਉਹ ਇਮਾਨਦਾਰੀ ਨਾਲ ਕੰਮ ਕਰ ਦੂ ਲੋਕਾਂ ਦਾ ਭਲਾ ਹੋ ਜੂ ਮੈਂ ਚੇਅਰਮੈਨ ਸੀ ਨਾਬਾ ਇੰਪਰੂਵਮੈਂਟਲਸ ਦਾ ਮੈਂ ਵੀ ਕਹਦਾ ਸੀ ਮੈਂ ਕਰ ਦਿੰਦਾ ਮੈਂ ਕਿਹਾ ਮੈਂ ਵੀ ਨਹੀਂ ਕਰਨਾ ਤੁਸੀਂ ਕਰੋ ਆਪਾਂ ਨੂੰ ਆਪਾਂ ਨੂੰ ਕੀ ਹੈ ਕਿ ਕਿਤੇ ਨਾ ਕਿਤੇ ਆਪਣਾ ਆਪਣਾ ਜਿਹੜਾ ਹੈਗਾ ਜਿਹੜਾ ਆਪ ਦਾ ਲਾਲਚ ਹੈ ਉਹ ਤਿਆਗਣਾ ਪਊਗਾ ਸਾਰਿਆਂ ਨੂੰ ਤਿਆਗਣਾ ਪਊਗਾ ਜੇ ਪੰਜਾਬ 'ਚ ਆਪਾਂ ਆਪਣਾ ਲਾਲਚ ਨਾ ਤੇ ਆ ਗਿਆ ਆਪਾਂ ਉਹੀ ਮੋੜ 'ਚ ਪੈ ਰਹੇ ਕੀ ਆਹ ਪੈਸਾ ਬਣਾ ਲਈ ਆ ਕਰ ਲਈਏ ਆ ਮੇਰਾ ਬੰਦਾ ਫਲਾਣੇ ਦਾ ਬੰਦਾ ਜਿਹੜਾ ਬੰਦਾ ਸਹੀ ਹੈ ਉਹ ਹਲਕੇ ਦੀ ਨੁਮਾਇੰਦਗੀ ਕਰੇ ਜਿਹੜਾ ਬੰਦਾ ਸਹੀ ਹੈ ਉਹ ਮਿਊਨਿਸਪਲ ਕਮੇਟੀ ਦੀ ਪ੍ਰਧਾਨਗੀ ਕਰੇ ਜਿਹੜਾ ਅਫਸਰ ਸਹੀ ਹੈ ਉਹ ਇੱਥੇ ਡੀਐਸਪੀ ਲੱਗੇ ਐਸਐਚਓ ਲੱਗੇ ਅਫਸਰ ਲੱਗੇ ਲੋਕਾਂ ਦੇ ਕੰਮ ਹੋਣ ਜਦੋਂ ਆਪਾਂ ਮਾੜਾ ਬੰਦਾ ਚੁਣ ਲੈਨੇ ਆ ਮਾੜਾ ਬੰਦਾ ਲਿਆ ਕੇ ਬਿਠਾ ਲੈਨੇ ਆ ਕੁਰਸੀ ਤੇ ਫਿਰ ਆਪਾਂ ਸੋਚਦੇ ਆ ਕਿ ਯਾਰ ਆਹ ਇਸ ਸਿਸਟਮ ਦੀ ਗਲਤੀ ਹੈ ਜਿਹੜਾ ਆਪਾਂ ਨੁਮਾਇੰਦਾ ਚੁੰਮਦੇ ਆਂ ਜਾਂ ਅਫਸਰ ਲਾਉਂਦੇ ਆਂ ਉਹ ਹੀਦਰਨ ਫੋਚਨ ਇਹਦਾ ਕਿਹੜਾ ਐਸਐਸਪੀ ਲਾਉਣਾ ਕਿਹੜਾ ਡੀਸੀ ਲਾਉਣਾ ਆਹਨ ਪਟਿਆਲੇ ਡੀਸੀ ਸਾਹਿਬ ਵੀ ਬੜਾ ਵਧੀਆ ਕੰਮ ਕਰ ਰਹੇ ਆਂ ਨੀਤੀ ਯਾਦਵ ਜੀ ਐਸਐਸਪੀ ਵਧੀਆ ਕਰ ਰਹੇ ਆਂ ਇਹਦੇ ਆਪਣੇ ਡੀਆਈਜੀ ਨੇ ਚੈਲ ਸਾਹਿਬ ਉਹ ਵੀ ਵਧੀਆ ਕੰਮ ਕਰਦੇ ਥੋਡੇ ਨਾਬੇ ਵੀ ਹੁਣ ਅਫਸਰ ਵਧੀਆ ਨੇ ਜਿਹੜਾ ਅੱਜ ਸਹੀ ਕੰਮ ਕਰੂਗਾ ਜੀ ਉਹਦਾ ਸਾਥ ਦਿੰਨੇ ਆ। ਕਿਰੋ ਸਾਹਿਬ ਜਿਹੜੀ ਕੱਲ ਦੀ ਗੱਲ ਕੀਤੀ ਜਾਵੇ ਕੱਲ ਨਗਰ ਕੌਂਸਲ ਦੇ ਵਿੱਚ ਇੱਕ ਮਤਾ ਜਿਹੜਾ ਪਾਇਆ ਹੋਇਆ ਸੀ ਪ੍ਰਧਾਨ ਜੀ ਨੂੰ ਬੇਪ੍ਰੋਸੀਮ ਦੇ ਕੇ। ਉਹ ਨਾਦੇ ਦੇ ਬਦਾਇਕ ਦੇਰਮਾਨ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਆ। ਫਿਰ ਕਿਸ ਤਰ੍ਹਾਂ ਇੱਕ ਬੰਦਾ ਜਿਹੜਾ ਉਹਦੇ ਤੇ ਰਹਿ ਕੇ ਇਨਕੁਆਰੀ ਹੋ ਸਕਦੀ ਹੈ ਜੇ ਉਹ ਪ੍ਰਧਾਨ ਜੀ ਦੇ ਕਾਬੂ ਜ ਰਹਿ ਜਾਂਦੇ ਨੇ ਫਿਰ ਕਿਸ ਤਰ੍ਹਾਂ ਸਾਫ਼ ਇਨਕੁਆਰੀ ਹੋ ਸਕਦੀ ਹੈ। ਲਓ ਦੇਖੋ ਮੇਰੀ ਗੱਲ ਸੁਣੋ ਜੀ ਆ ਤਾਂ ਅਸੀਂ ਬਿਲਕੁਲ ਸੂਸ਼ੇ ਨੂੰ ਸਾਫ਼ ਹੈ ਗੱਲ। ਜੇ ਕਿਸੇ ਤੇ ਕੋਈ ਦੋਸ਼ ਲੱਗਦਾ ਉਹਨੂੰ ਜੱਫਾ ਪਾ ਕੇ ਕਿ ਰੱਖਣ ਦੀ ਕੀ ਲੋੜ ਹੈ? ਪ੍ਰਧਾਨਗੀ ਪ੍ਰਧਾਨਗੀ ਕੀ ਹੈ ਟੈਂਪਰੇਰੀ ਹੈ ਜੇ ਕੋਈ ਮੁੱਖ ਮੰਤਰੀ ਬਣਦਾ ਹੈ ਮੰਤਰੀ ਬਣਦਾ ਹੈ ਪ੍ਰਧਾਨ ਮੰਤਰੀ ਨਗਰ ਕੌਂਸਲ ਦਾ ਟੈਂਪਰੇਰੀ ਹੈ ਕੋਈ ਪਰਮਾਨੈਂਟ ਨਹੀਂ ਹੈ ਪਟਾਖਾ ਖਰਾ ਲਿਆ ਉਹਨੇ ਆਪਣੇ ਨਾਮ ਆ ਲੋਕਾਂ ਦੀ ਸੇਵਾ ਕਰਨ ਲਈ ਪ੍ਰਧਾਨਗੀਆਂ ਮਿਲਦੀਆਂ ਨੇ ਤੇ ਦੇਮਾਨ ਨੂੰ ਜੀ ਚਾਹੀਦਾ ਹੈ ਜੇ ਦੇਮਾਨ ਨੂੰ ਮੈਂ ਦੇਖਿਆ ਮੀਡੀਆ ਚੈਨਲਸ ਤੇ ਕਿ ਉਹਨਾਂ ਦਾ ਰੰਗ ਚਿੱਟਾ ਹੋਇਆ ਪਿਆ ਉਸ ਬੰਦੇ ਦਾ ਕਹਿਣਾ ਨਹੀਂ ਚਾਹੀਦਾ ਮੈਨੂੰ ਪਰਸਨਲ ਅਟੈਕ ਨਹੀਂ ਮੈਂ ਕਿਸੇ ਤੇ ਕਰਦਾ ਹੁੰਦਾ ਉਹਨਾਂ ਨੂੰ ਪਤਾ ਸੀ ਕਿ ਪੰਕਜ ਪੱਪੂ ਨੇ ਟਰਾਲੀਆਂ ਲੈ ਕੇ ਵੇਚੀਆਂ ਨੇ ਇੱਥੇ ਕਿਉਂ ਕਿਉਂ ਦੇਰੀ ਕੀਤੀ ਗਈ ਮੇਰੀ ਗੱਲ ਦੱਸੋ ਤੁਸੀਂ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ ਲੋਕਾਂ ਨੂੰ ਪਤਾ ਹੋਵੇ ਕਿ ਆਹ ਟਰਾਲੀਆਂ ਅੰਦਰ ਖੜੀਆਂ ਇਹਨੇ ਵੇਚੀਆਂ ਨੇ ਸੰਕੇਤ ਪੱਪੂ ਨੇ ਕਿਉਂ ਆਪਾਂ ਇਹਦਾ ਟਾਈਮ ਲੱਗਿਆ ਉਹਨਾਂ ਛੱਦਨੇ ਲਾਉਣੇ ਪਏ ਜੇਕਰ ਕੱਲ ਪੁਲਿਸ ਸਾਹ ਦਿਨਤੀ ਆ ਸੰਕੇਤ ਪੱਪੂ ਦਾ ਫੇਰ ਤਾਂ ਸਾਫਾ ਵਿਧਾਇਕ ਨਾਲ ਨਹੀਂ ਇਕੱਲੇ ਪੱਪੂ ਦੇਖੋ ਮੈਂ ਇਹ ਕੱਲ ਕਹਿ ਕੇ ਜਾ ਰਿਹਾ ਇੱਥੇ ਜੇ ਕਿਸੇ ਕਿਸੇ ਐਮਸੀ ਨਾਲ ਤੱਕਾ ਹੋਇਆ ਮੈਨੂੰ ਸੰਪਰਕ ਕਰੇ ਮੈਂ ਇੱਕ ਪਰਸਨ ਵੀ ਕਿਸੇ ਨਾਲ ਤੱਕਾ ਨਹੀਂ ਹੋਣ ਦੇਣਾ ਇੱਥੇ ਡੈਮੋਕ੍ਰੇਸੀ ਦਾ ਜੇ ਆਪਾਂ ਹੀ ਗਲਾ ਘੋਟੀ ਜਾਵਾਂਗੇ ਸੰਵਿਧਾਨ ਦਾ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ ਪ੍ਰਧਾਨੀਆਂ ਦਾ ਫਿਰ ਤਾਂ ਗੁੰਡਾ ਰਾਜ ਕਰ ਲਓ ਫਿਰ ਤਾਂ ਤੁਸੀਂ ਆਹੀਂ ਕਰ ਦੋ ਨਾ ਚੋਣਾ ਵੀ ਨਾ ਕਰਾਓ ਫਿਰ ਆਪਾਂ ਚੋਣਾ ਵੀ ਨਾ ਕਰਾਈਏ ਸਿੱਧੇ ਲਾ ਕੇ ਡਿਪਿਊਟ ਕਰ ਦੋ ਵੀ ਆਹ ਸਾਡਾ ਪ੍ਰਧਾਨ ਹੈ ਉਹਨੂੰ ਜਿੰਨਾ ਮਰਜ਼ੀ ਲੁੱਟੀ ਜਾਵੇ ਤੁਸੀਂ ਦੇਖੋ ਕਿ ਨਾਬੇ 'ਚ ਕਿੱਡਾ ਸ਼ਹਿਰ ਹੈ ਨਾਬਾ ਮੈਂ ਕਿਥੋਂ ਨੂੰ ਕੁਛ ਨਾ ਜਾਂਦਾ 5 4 ਕਿਲੋਮੀਟਰ ਦੇ ਦਾਇਰੇ 'ਚ ਹੈਗਾ ਜੇ ਆਪਾਂ ਲੰਬੀ ਜੀ ਗੱਲ ਕਰੀਏ 5 4 ਕਿਲੋਮੀਟਰ ਦੇ ਦਾਇਰੇ 'ਚ 5 4 ਕਿਲੋਮੀਟਰ ਦਾ ਦਾਇਰਾ ਜੀ ਸੰਭਾਲਣਾ ਔਖਾ ਹੁੰਦਾ ਜੇ ਨੀਤੀ ਨਹੀਂ ਗੱਡਕਰੀ ਜੀ ਦੇਸ਼ ਦੇ ਪ੍ਰਵਾਹਨ ਮੰਤਰੀ ਨੇ ਰੋਡ ਟ੍ਰਾਂਸਪੋਰਟ ਅਨਗੋਰ ਪੂਰੇ ਦੇਸ਼ ਚ ਸੜਕਾਂ ਉਹਨਾਂ ਨੇ ਦਿੱਲੀ ਤੋਂ ਬੈਠ ਕੇ ਇੰਪਲੀਮੈਂਟ ਕੀਤੇ ਆਇਆ ਪੂਰੇ ਦੇਸ਼ ਚ ਸੜਕਾਂ ਵਧੀਆ ਬਣ ਰਹੀਆਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਿੱਲੀ ਬੈਠ ਕੇ ਪੂਰਾ ਦੇਸ਼ ਕੰਟਰੋਲ ਕੀਤਾ ਹੋਇਆ ਉਹਨਾਂ ਨੇ ਆ ਸਾਰੀਆਂ ਚੀਜ਼ਾਂ ਮੈਨੇਜਮੈਂਟ ਤੇ ਹੁੰਦੀਆਂ ਨੇ ਜੇ ਆਪਾਂ ਗੱਲਾਂ ਨਾਲ ਸੋਚੀਏ ਕਿ ਆਪਾਂ ਆ ਕਰ ਲਾਂਗੇ ਉਹ ਕਰ ਲਾਂਗੇ ਐਮ ਐਲ ਏ ਤੇ ਮੈਨੂੰ ਨਾ ਪੁੱਛਣਾ ਚਾਹਣਾ ਕਿ ਸਾਢੇ 3 ਸਾਲ ਤਾਂ ਨਿਕਲ ਗਏ ਤੁਹਾਡੇ ਗਏ ਗਏ 1.5 ਸਾਲ ਲੋਕਾਂ ਦੀ ਕਚਹਿਰੀ ਫੇਰ ਆਉਣਾ ਤੁਸੀਂ ਆ ਹਰਮੀਤ ਪਠਾਨ ਮਾਜਰੇ ਦਾ ਕੇਸ ਹੋਇਆ ਮੈਂ ਹਰਮੀਤ ਮਾਨ ਪਠਾਨ ਮਾਜਰੇ ਦਾ ਆਈਨੀਏਕ ਮੈਂ ਆਦੋ ਇਹ ਉਹ ਮੈਂ ਉਹਦੇ ਹੱਕ ਚ ਬੋਲ ਰਿਹਾ ਮੈਂ ਸਹੀ ਗੱਲ ਕਰ ਰਿਹਾ ਹਰਮੀਤ ਪਠਾਨ ਮਾਜਰੇ ਨੇ ਕੀ ਗੱਲ ਗਲਤੀ ਕੀਤੀ ਸੀ ਕਿ ਜੈਨਾਰੀ ਸਵਾਈ ਕਰੋ ਨਾ ਕਿਸਾਨਾਂ ਨੂੰ ਮਿੱਟੀ ਚੱਕ ਲੈਣ ਦੋ ਇੱਥੋਂ ਜੇ ਤੁਸੀਂ ਚੱਕਦੇ ਕਿਸਾਨ ਆਪਣੇ ਖੇਤਾਂ 'ਚ ਪਾ ਲੈ ਡਰੇਨ ਸਾਫ ਹੋ ਜਾਣਗੇ ਜੇ ਡ੍ਰੇਨ ਸਾਹ ਕੋਈ ਹੁੰਦੇ ਤਾਂ ਉਧਰ ਲਈ ਨਾ ਡੁੱਬਦਾ ਹੁਣ ਜਾ ਕੇ ਲੀਡਰ ਉਥੇ ਫੋਟੋਆਂ ਖਿਚਾਉਣ ਲੱਗ ਜਾਂਦੇ ਨੇ ਮੈਨੂੰ ਇੰਨਾ ਗੁੱਸਾ ਆਉਂਦਾ ਜਦੋਂ ਲੀਡਰ ਜਾ ਕੇ ਆਹ ਨਦੀਆਂ ਦੇ ਕਿਨਾਰਿਆਂ ਤੇ ਆ ਕੇ ਫੋਟੋਆਂ ਖਿਚਾਉਂਦੇ ਨੇ ਕਿ ਜਦੋਂ ਤੁਸੀਂ ਪਾਵਰ ਚੁਣਿਓ ਉਦੋਂ ਕਿਉਂ ਨਹੀਂ ਕੰਮ ਕਰਦੇ ਤਾਂ ਚੈਨਲ ਅਖਬਾਰਾਂ ਵਾਲੇ ਵੀ ਖਬਰਾਂ ਲਾਉਂਦੇ ਨੇ ਵੀ ਆਹ ਫਲਾਣ ਵਾਲੀ ਗਿਆ ਸੀ ਜੀ ਦੌਰਾ ਕਰਕੇ ਗਿਆ ਦੌਰਾ ਕਰਕੇ ਗਿਆ ਕੱਦਿਆ ਕਿ ਉਥੋਂ ਨਿਕਲੇ ਗਿਆ ਉਥੋਂ ਸਿਰਫ ਗੱਲਾਂ ਨਾਲ ਹੀ ਸਾਰ ਕਰਦੇ ਆਪਾਂ ਆ ਉਥੇ ਆ ਚਾਲ ਦਿੰਦੀ ਆ ਉੱਥੇ ਖਬਰਾਂ ਲੱਗਦੀਆਂ ਨੇ ਸਮਾਜ ਸੇਵੀ ਪੈਸਾ ਦਿੰਦੇ ਨੇ ਚਾਹੇ ਸਮਾਜ ਸੇਵੀ ਬਾਹਰੋਂ ਵੀ ਪੈਸਾ ਦਿੰਦੇ ਮੈਨੂੰ ਬਾਹਰੋਂ ਫੋਨ ਆਇਆ ਕਿ ਤੁਹਾਨੂੰ ਅਸੀਂ ਪੈਸਾ ਭੇਜਦੇ ਆਂ ਆਪਾਂ ਲੰਘੇ ਲਾਓ ਕੁਛ ਕਰੋ ਮੈਂ ਬਿਲਕੁਲ ਲੋੜ ਦੀ ਹੈਗੀ ਮੈਂ ਕਿਹਾ ਇੱਥੇ ਪੈਸਾ ਥੋੜਾ ਫੇਰ ਘੰਟਿਆਂ ਦਾ ਪੈਸਾ ਕਮਾਉਂਦੇ ਨੇ ਲੋਕ ਬਤੀ ਇਮਾਨਦਾਰੀ ਨਾਲ ਮੈਂ ਕਿਹਾ ਇੱਥੇ ਖਰਾਬ ਹੋਊਗਾ ਰਹਿਣ ਦੋ ਜੇ ਇੱਥੇ ਕਿੰਨੇ ਵੀ ਦੇਵਾਂਗੇ ਉਹਨੇ ਆਪਣੇ ਘਰ ਰੱਖ ਲੈਣਾ ਪੈਸਾ ਉਹ ਸਰਕਾਰ ਨੂੰ ਆ ਸਾਰੀਆਂ ਚੀਜ਼ਾਂ ਸੋਟੀਆਂ ਚਾਹੀਦੀਆਂ ਨੇ ਅਹ ਹਰਬੀਤ ਪਠਾਨ ਨਾਲ ਦੇਦੇ ਹੁਣ ਦੇਖੋ ਕੀ ਹਾਲ ਕੀਤਾ ਪਿਆ ਉਹਦਾ ਇੱਕ ਵੀ ਨਾਮ ਦਾ ਕੋਠੀ ਖਾਲੀ ਕਰਾਉਣ ਦਾ ਆਰਡਰ ਜ਼ਬਰਦਸਤੀ ਕੋਠੀ ਖਾਲੀ ਕਰਾ ਦੇ ਗੱਲ ਮੈਨ ਦਾਲੇ ਵਾਪਸ 18 ਮਾਦਰੀ ਦੇ ਦੋਸ਼ ਵੀ ਸੀ ਉਹਨਾਂ ਨੇ ਪੂਰਾ ਮਾਫੀਆ ਬਣਾਇਆ ਹੋਇਆ ਸੀ ਪੂਰੇ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਚਲਦੀ ਸੀ ਕਿਉਂਕਿ ਮੁੱਖ ਮੰਤਰੀ ਦੇ ਖਰੀਫੀ ਸੀ ਫਿਰ ਹੁਣ ਉਹਨਾਂ ਨਾਲ ਵੱਲੋਂ ਇਹਨਾਂ ਵਿਰੋਧ ਤਿਆਰਿਆ ਕਿ ਤਨਾ ਕਿਤੇ ਕੋਈ ਸਾਜ਼ਿਸ਼ ਹੈ ਦੇਖੋ ਮੇਰੀ ਗੱਲ ਸੁਣੋ ਮੈਂ ਇਹੀ ਕਹਿੰਦਾ ਕੀ ਮਾਕੇ ਨਹੀਂ ਚਲਾ ਰਹੇ ਹਮਸੂਈਆ ਚਲਾ ਰਹੇ ਸੀ ਜਦੋਂ ਚਲਾ ਰਹੇ ਸੀ ਉਦੋਂ ਕਿਉਂ ਨਹੀਂ ਰੋਕਿਆ ਉਦੋਂ ਚੰਗਾ ਲੱਗਦਾ ਸੀ ਅਜੂਨ ਨੇ ਸਵਾਲ ਸਹੀ ਕਰ ਲਿਆ ਅਜੋ ਗੁਰਾ ਲੱਗਣ ਲੱਗਿਆ ਕੱਲ ਜਿਹੜੇ ਬਾਕੀ ਮੰਤਰੀ ਨੇ ਚਾਹੇ ਦੇਮਾਨੀਆਂ ਜਾਏ ਹੁਣ ਵੀ ਮੰਤਰੀ ਆ ਜੇ ਉਹ ਸਹੀ ਆਪਣੀ ਗੱਲ ਰੱਖੂਗਾ ਕਿ ਉਹਦੇ ਤੇ ਵੀ ਪਰਚਾ ਦੇਣਗੇ ਆਈ ਨਹੀਂ ਸਰਕਾਰਾਂ ਚੱਲਦੀਆਂ ਹੁੰਦੀਆਂ ਜੀ ਆਈ ਡੈਮੋਕ੍ਰੇਸੀ ਦਾ ਕਿੰਨੀ ਦੇਰ ਤੱਕ ਹਾਨ ਕਰ ਲਓਗੇ ਆ ਸਮਾਂ ਤਾਂ ਆ ਹੀ ਨਿਕਲਦਾ ਸਮਾਂ ਨਿਕਲਣ ਲੱਗੇ ਟਾਈਮ ਲੱਗਾ 10 ਸਾਲ ਹੋ ਗਏ ਸਾਡੀ ਸੈਂਟਰ ਸਰਕਾਰ ਨੂੰ ਪਤਾ ਹੀ ਨਹੀਂ ਲੱਗਿਆ ਕਿਜੀ ਵਾਲੀ ਸਰਕਾਰ ਬਣ ਗਈ ਆ ਵੀ 5 ਸਾਲ ਨਿਕਲ ਜਾਣੇ ਲੇਕਿਨ ਅਸੀਂ ਫੇਰ ਲੋਕਾਂ ਦੀ ਕਚਹਿਰੀ ਚ ਆਉਣਾ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਹੀ ਜਿਹੜੀ ਚੀਜ਼ ਸਹੀ ਹੈ ਉਹਨੂੰ ਆਪਾਂ ਨੂੰ ਸਹੀ ਨੂੰ ਸਹੀ ਕਹਿਣਾ ਪੈਣਾ ਤੇ ਸਹੀ ਦਾ ਸਾਥ ਦੇਣਾ ਪੈਣਾ ਆਪਾਂ ਨੂੰ ਠੀਕ ਹੈ ਜੀ